ਹਾਂਜੀ।
ਲੈ ਭਾਬੀ, ਮੈਂ ਤੁਹਾਡੇ ਵੱਲ ਹੀ ਚੱਲੀ ਸੀ।
ਅੱਛਾ ਅੱਛਾ।
ਮੈਂ ਕਿਹਾ ਰੋਟੀ ਬਣ ਗਈ ਆ ਤੇ ਤੁਹਾਨੂੰ ਕਹਿ ਦਾਂ ਕਿ ਖਾ ਲਓ ਗਰਮ ਗਰਮ।
ਚਲੋ ਕੋਈ ਨਹੀਂ, ਰੋਟੀ ਖਾ ਲੈਂਦੇ ਆ। ਲਖਬੀਰ ਵੀ ਆਂਦੇ ਆ ਅੱਜ, ਕੋਈ ਕੋਰਟ 'ਚ ਕੰਮ ਸੀ ਤੇ ਕਹਿੰਦੇ ਸੀ ਕਿ ਮੈਂ ਕਿਹਾ ਕੰਮ ਨਿਬੇੜ ਕੇ ਹੀ ਆਵਾਂਗਾ।
ਠੀਕ ਆ, ਠੀਕ ਆ, ਠੀਕ ਆ, ਚੱਲ ਆ ਲੈਣ ਦੇ, ਫਿਰ ਖਾ ਲੈਂਦੇ ਆ।
ਆਹੋ, ਕੋਈ ਨਹੀਂ, ਖਾ ਲੈਂਦੇ ਆ। ਤੇ ਸਹਿਜ ਸੋ ਗਿਆ ਏ?
ਸਹਿਜ ਤੇ ਰੋਟੀ ਖਾ ਕੇ ਗਿਆ ਸੌਂ।
ਠੀਕ ਆ, ਠੀਕ ਆ। ਤੇ ਮੈਂ ਨਾ ਤੁਹਾਨੂੰ ਗੱਲ ਕਰਨੀ ਸੀ ਤੁਹਾਡੇ ਨਾਲ।
ਦੱਸੋ, ਕੀ ਹੋ ਗਿਆ?
ਮੇਰੀ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ ਏ।
ਆਹੋ, ਜਦੋਂ ਤੁਸੀਂ ਦੱਸਿਆ ਸੀ ਮੈਨੂੰ।
ਆਹੋ, ਤੇ ਉਹ ਉਹਨਾਂ ਨੇ ਪਹਿਲੇ ਤਾਂ ਤਰੀਕ ਕਹਿੰਦੇ ਸੀ ਨਹੀਂ, ਅਗਲੇ ਸਾਲ ਕਰਾਂਗੇ। ਹੁਣ ਐਟ ਅ ਟਾਈਮ ਕੁੜੀ ਵਾਲੇ ਕਹਿੰਦੇ ਕਿ ਵਿਆਹ ਰੱਖੋ, ਤੇ ਉਹ 20 ਸਗਨ ਤੇ 21 ਦੀ ਬਰਾਤ ਆ।
ਲੈ, ਆਹ ਤੇ ਫਿਰ ਦਿਨ ਆ ਗਏ ਲਾਗੇ, ਦਿਨ ਤੇ ਵਿੱਚ ਕੁਛ ਵੀ ਨਹੀਂ ਰਹੇ।
ਮੈਂ ਕਿਹਾ ਕੱਪੜੇ ਬਣਾਉਣੇ ਆ, ਦੋ ਕੁ ਸੂਟ ਬਣਾ ਲੈਂਦੀ ਆ, ਤੇ ਫਿਰ ਆਪਾਂ ਕਿਸੇ ਦਿਨ ਬਾਜ਼ਾਰ ਚੱਲੀਏ।
ਜੇ ਤੇ ਹੁਣ ਵਿਆਹ ਵਾ, ਉਹ ਤੇ ਆ ਥੋੜੇ ਕੁ ਦਿਨਾਂ ਤੇ, ਫਿਰ ਤੇ ਸਵੇਰੇ ਜਾ ਕੇ ਤੇ ਸਵੇਰੇ ਸੀਪਣੇ ਦਓਗੇ, ਫਿਰ ਬਣਨੇ ਆ।
ਉਹ ਤੇ ਹੈ ਹੀ ਆ, ਕਿਉਂਕਿ ਸੂਟ ਜ਼ਰੂਰੀ ਆ, ਭਰਾ ਦਾ ਵਿਆਹ ਏ। ਮੇਰੇ ਕੋਲ ਹੈ ਤੇ ਹੈ ਸੂਟ, ਪਰ ਨਾ ਪਾਏ ਆ ਬੜੇ। ਹਜੇ ਮੈਂ ਲਖਬੀਰ ਨਾਲ ਨਹੀਂ ਗੱਲ ਕੀਤੀ ਹਜੇ, ਮੈਂ ਕਿਹਾ ਚੱਲ ਤੁਹਾਨੂੰ ਦੱਸ ਦਿੰਨੀ ਆ।
ਤੇ ਪਾਏ ਵੀ ਆ, ਤੇ ਹੁਣ ਤੁਸੀਂ ਜਿਹੜੇ ਤੁਹਾਡੇ ਕੋਲ ਪਹਿਲੇ ਪਏ, ਤੁਸੀਂ ਉਹ ਵੀ ਨਹੀਂ ਲਿਆ ਸਕਦੇ ਘਰੋਂ?
ਕਿਉਂ, ਕੀ ਗੱਲ?
ਸੱਚ, ਮੰਮੀ ਦਾ ਵੀ ਫੋਨ ਆਇਆ ਸੀ।
ਅੱਛਾ ਅੱਛਾ, ਮੰਮੀ ਦਾ ਕੀ ਕਹਿੰਦੇ?
ਆਹੋ। ਤੇ ਉਹ ਡੈਡੀ ਦੀ ਮਾਸੀ ਨਹੀਂ ਆ ਉੱਧਰ, ਯੂਪੀ ਵੱਲ?
ਹਾਂ, ਹੈਗੇ ਆ ਕਹਿੰਦੇ ਆ।
ਆਹੋ, ਤੇ ਉਹਨਾਂ ਦੇ ਵੀ ਕੁੜੀ ਦਾ ਵਿਆਹ ਆ।
ਅੱਛਾ, ਕਦੋਂ ਦਾ?
ਉਹ ਵੀ ਮੇਰੇ ਖਿਆਲ 'ਚ ਆ ਹਫ਼ਤੇ ਦੇ ਵਿੱਚ ਵਿੱਚ ਹੀ ਆ।
ਅੱਛਾ, ਬੜੀ ਜਲਦੀ ਫਿਰ।
ਆਹੋ, ਉਹ ਹੁਣ ਤੁਹਾਨੂੰ ਪਤਾ ਹੀ ਆ, ਮਾਸੀ ਤੇ ਉਧਰ ਠੀਕ ਨਹੀਂ ਰਹਿੰਦੇ, ਤੇ ਉਹਨਾਂ ਨੇ ਫਿਰ ਛੇਤੀ ਚ ਉਹਨਾਂ ਕਿਹਾ ਕਿ ਕੋਈ ਪਤਾ ਨਹੀਂ ਅੱਜ ਆ ਕਿ ਕੱਲ ਆ।
ਅੱਛਾ ਅੱਛਾ।
ਤੇ ਹੱਥੀਂ ਚੱਲ ਕਰ ਜਾਣਗੇ।
ਠੀਕ ਆ।
ਤੇ ਮੈਨੂੰ ਕਹਿਣ ਡਏ ਕਿ ਘੱਲ ਦੇ।
ਅੱਛਾ ਅੱਛਾ।
ਸਾਡੇ ਵੱਲੋਂ। ਤੇ ਮੈਂ ਕਿਹਾ ਕਿ ਮੰਮੀ, ਗੱਲ ਏਦਾਂ ਆ ਕਿ ਲਾਗੇ ਆਏ ਤੇ ਹੈ ਤਾਏ ਚਾਚੇ ਹੋਣੀ, ਤੇ ਉਹ ਠੀਕ ਨਹੀਂ ਹੈਗੇ, ਉਹਨਾਂ ਦੇ ਵੀ ਕੋਈ ਰਿਸ਼ਤੇਦਾਰ ਚ, ਤੇ ਉਹਨਾਂ ਨੇ ਤੇ ਸਵੇਰੇ ਉਹ ਚੱਲੇ ਉਧਰ।
ਅੱਛਾ।
ਤੇ ਫੇਰ ਘਰ ਇੱਥੇ ਮੈਂ ਕਿਹਾ ਮੈਂ ਤੇ ਫੇਰ ਉੱਥੇ ਦੀ ਉੱਥੇ ਹੀ ਆ ਗਈ। ਤੇ ਮੈਂ ਤਾਂ ਕਹਿਣ ਡਈ, ਉਹ ਤੇ ਹੁਣ ਮੈਨੂੰ ਤੇ ਫੋਨ ਆਇਆ ਸੀ ਸਵੇਰੇ, ਤੇ ਉਹ ਤੇ ਅੱਜ ਉਹਨਾਂ ਦੀ ਸ਼ਾਮ ਦੀ ਉਹਨਾਂ ਦੀ ਟ੍ਰੇਨ ਸੀ।
ਅੱਛਾ।
ਤੇ ਮੰਮੀ ਹੁਣੀ ਤੇ ਚਲੇ ਗਏ ਹੋਣੇ ਆ। ਤੇ ਉਹ ਫਿਰ ਹੁਣ ਤੁਸੀਂ
ਪਰ ਮੈਨੂੰ ਨਹੀਂ ਪਤਾ ਲੱਗਾ, ਫਿਰ ਲਖਬੀਰ ਨੂੰ ਵੀ ਨਹੀਂ ਇਹ ਗੱਲ ਦਾ ਪਤਾ, ਜਾਂ ਇਹਨਾਂ ਨੂੰ ਫੋਨ ਆਇਆ ਹੋਣਾ।
ਫੋਨ ਆਇਆ ਇਹਨਾਂ ਨੂੰ ਜਾਂ ਨਹੀਂ, ਇਹ ਤੇ ਹੁਣ ਮੈਨੂੰ
ਫਿਰ ਉਹਨਾਂ ਨੇ ਤਾਂ ਦੋ ਤਿੰਨ ਦਿਨ ਲਈ ਜਾਣਾ ਹੋਣਾ।
ਦੋ ਤਿੰਨ ਦਿਨ ਲਈ ਕਿੱਥੋਂ ਜਾਣਾ? ਹਫ਼ਤਾ ਤੇ ਉਹਨਾਂ ਦਾ ਫਿਰ ਵੀ ਲੱਗ ਹੀ ਜਾਣਾ, ਆਉਣ ਜਾਣ 'ਚ ਵੀ ਸਫ਼ਰ ਪੈ ਜਾਂਦਾ
ਉਹ ਤੇ ਹੈ ਹੀ ਆ, ਦੋ ਕੁ ਦਿਨ ਲੱਗਦੇ ਹੀ ਆ।
ਹਾਂ, ਆਉਣ ਜਾਣ 'ਚ ਦੋ ਦਿਨ ਤੇ ਓਦਾਂ ਬੰਨੇ, ਤੇ ਤਿੰਨ ਚਾਰ ਦਿਨ ਦਾ ਵਿਆਹ ਹੁੰਦਾ। ਉਹੀ ਆ ਜਾ ਕੇ 5, 6, 7 ਦਿਨ ਹੋ ਗਏ।
ਹਾਂ, ਇਹ ਤੇ ਹੈ ਹੀ ਆ।
ਤੇ ਮੈਂ ਕਿਹਾ ਫਿਰ ਤੁਸੀਂ ਜਾਓ ਤੇ ਇਹਨਾਂ ਨੂੰ ਇੱਥੇ ਰਹਿਣ ਦਿਓ, ਉੱਥੇ ਵੀ ਤੇ ਇਕੱਲੇ ਉਹਨਾਂ ਨੇ ਰਹਿਣਾ। ਮੈਂ ਕਿਹਾ ਕੋਈ ਗੱਲ ਨਹੀਂ, ਤੇ ਨਾਲੇ ਨਾਲ ਤੁਹਾਡਾ ਜਾਇਆ ਸਰਨਾ, ਤੁਹਾਡਾ ਸੈਂਟਰ ਤੇ ਉਹਨਾਂ ਦਾ ਚੈਂਬਰ, ਉਹ ਕੇਸ ਦੀਆਂ ਤਰੀਕਾਂ
ਉਹ ਤੇ ਹੈ ਹੀ ਆ। ਚੱਲ ਫਿਰ ਇਹੀ ਆ ਕਿ ਹੁਣ ਇੱਥੋਂ ਹੀ ਵਿਆਹ ਚੱਲ ਜਾਂਗੇ ਫਿਰ ਮਾਸੀ ਦੇ ਮੁੰਡੇ ਦੇ। ਆਹੋ, ਫਿਰ ਕੀ ਕਰਨਾ।
ਆਹੋ, ਤੁਸੀਂ ਫਿਰ ਇੰਨੀ ਦੂਰ ਤੇ ਜਾਇਆ ਨਹੀਂ ਜਾਣਾ।
ਹਾਂ।
ਤੇ ਇੱਥੋਂ ਹੁਣ ਫਿਰ ਚੱਲ ਜਿਓ।
ਚੱਲ ਤਿਆਰੀ
ਓਦਾਂ ਵੀ ਤੇ ਮੈਂ ਵੀ ਤੇ ਜਾਣਾ ਹੀ, ਸੱਦਿਆ ਤੇ ਮੈਨੂੰ ਵੀ, ਤੇ ਚੱਲ ਇਕੱਠੇ ਚੱਲ ਜਾਂਗੇ।
ਆਹੋ, ਏਦਾਂ ਕਰ ਲਾਂਗੇ ਫਿਰ।
ਆਹੋ, ਫਿਰ ਇਕੱਠੇ ਚੱਲ ਜਾਂਗੇ।
ਆਹੋ, ਫਿਰ ਕੱਪੜੇ ਲੀੜਾ ਫਿਰ ਸਵੇਰੇ ਏਦਾਂ ਕਰਾਂਗੇ, ਬਾਜ਼ਾਰ ਜਾਂਦੇ ਆ, ਸੂਟ ਲੈ ਕੇ। ਟੇਲਰ ਵੀ ਕਿਹੜੇ ਜਲਦੀ ਸੀਂਦੇ ਹੀ ਆ, ਉਹਨਾਂ ਨੂੰ ਵੀ 15 ਕੁ ਦਿਨ ਚਾਹੀਦੇ ਹੁੰਦੇ ਆ।
ਸਵੇਰੇ ਚੱਲਾਂਗੇ ਤੇ ਲੈ ਕੇ ਤੇ ਤੁਸੀਂ ਕੱਪੜੇ ਸੀਪਣੇ ਦੇ ਆਇਓ।
ਆਹੋ, ਏਦਾਂ ਹੀ ਕਰਾਂਗੇ।
ਆਹੋ।
ਤੇ ਘਰ ਚਾਬੀ ਮੰਮੀ ਫਿਰ ਫੜਾ ਕੇ ਨਹੀਂ ਨਾ ਗਏ ਹੋਣੇ, ਮੇਰਾ ਤੇ ਸੈੱਟ ਸੂਟ ਵੀ ਘਰ ਹੀ ਆ, ਪਰਸ ਵਗੈਰਾ ਵਧੀਆ, ਜੁੱਤੀ।
ਚਾਬੀ ਫੋਨ ਕਰਕੇ ਪੁੱਛਣਾ ਪੈਣਾ, ਰੱਖ ਕੇ ਤੇ ਜ਼ਰੂਰ ਗਏ ਹੋਣਗੇ, ਉਹਨਾਂ ਨੂੰ ਪਤਾ ਆ ਸਮਾਨ ਇੱਧਰ ਉੱਧਰ ਘਰੋਂ ਲੈਣਾ ਹੀ ਪੈਂਦਾ।
ਚਲੋ ਪੁੱਛ, ਮੈਂ ਇਹਨਾਂ ਨੂੰ ਕਹੂੰਗੀ ਨਾ, ਤੁਸੀਂ ਤੇ ਮੈਨੂੰ ਦੱਸਤਾ, ਹੁਣ ਮੈਂ ਇਹਨਾਂ ਨੂੰ ਕਹੂੰਗੀ ਕਿ ਮੰਮੀ ਨੂੰ ਇੱਕ ਵਾਰ ਫੋਨ ਲਾ ਲਿਓ, ਹਨਾ।
ਕੀ ਪਤਾ ਵੀਰ ਜੀ ਨੂੰ ਆਇਆ ਹੀ ਹੋਵੇ ਫੋਨ।
ਆਹੋ, ਇਹ ਤੇ ਮੇਰੇ ਨਾਲ ਤਾਂ ਹਜੇ ਗੱਲ ਹੀ ਨਹੀਂ ਕੀਤੀ।
ਮੈਨੂੰ ਹੁਣੇ ਵੀ ਨਹੀਂ ਸ਼ੋਰ। ਸ਼ਾਇਦ ਦੱਸਿਆ ਹੋਵੇ।
ਇੱਕ ਤੇ ਵਿਆਹ ਤੇ ਵਿਆਹ ਕਰਨਾ ਵੀ ਕੀ ਆ, ਮਾਸੀ ਦੇ ਮੁੰਡੇ ਦਾ ਤੇ ਇੱਕਦਮ ਵਿਆਹ ਪੈ ਗਿਆ। ਪਹਿਲੇ ਤੇ ਕੋਈ ਹੈ ਨਹੀਂ, ਹੁਣ ਮੈਨੂੰ ਕੱਪੜਾ ਲੀੜਾ ਵੀ ਬਣਾਉਣਾ ਪੈਣਾ। ਕੰਮ ਤੇ ਬਥੇਰਾ ਹੀ ਆ, ਖਰਚੇ ਦਾ ਹੀ ਘਰ ਹੈ, ਪਰ ਚਲੋ ਕੀ ਕਰਨਾ।
ਹੁਣ ਤੁਹਾਨੂੰ ਆਪਣੇ ਵੀ ਦੇ ਸਵਾਉਣੇ ਤੇ ਉੱਥੇ ਦੇਣ ਲੈਣ ਦਾ ਵੀ।
ਦੇਣ ਲੈਣ ਕਰਨਾ ਪੈਣਾ। ਪਹਿਲਾਂ ਉਹਨੇ ਮੁੰਡਾ ਵਿਆਹਣਾ ਹੈ ਤੇ ਫਿਰ ਕੀ ਕਰਨਾ। ਚਲੋ ਕੋਈ ਨਹੀਂ, ਹੁਣ ਜਿਹੜੇ ਕਰਨੇ ਕਾਰ ਵਿਹਾਰ ਤੇ ਉਹ ਕਰਨੇ ਹੀ ਆ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਸਵੇਰੇ ਚੱਲਦੇ, ਵੀਰ ਜੀ ਆਉਂਦੇ ਆ, ਫਿਰ ਤੁਸੀਂ ਸਲਾਹ ਕਰ ਲਓ ਉਹਨਾਂ ਨਾਲ।
ਚਲੋ ਠੀਕ ਆ।
ਫਿਰ ਆਪਾਂ ਤੇ ਆਪਾਂ ਸਹਿਜ ਨੂੰ ਸਕੂਲ ਘੱਲ ਕੇ ਆਪਾਂ ਸਕੂਟੀ ਤੇ ਹੋਵਾਂਗੇ।
ਕੋਈ ਨਹੀਂ, ਰੋਟੀ ਖਾ ਆਹੋ, ਏਦਾਂ ਕਰ ਚਲੋ ਕੋਈ ਨਹੀਂ, ਏਦਾਂ ਕਰ ਲਾਂਗੇ।
ਚੱਲ ਜਾਣਗੇ ਗੁਰਦਾਸਪੁਰ, ਕੋਈ ਨਹੀਂ। ਕੋਈ ਨਹੀਂ, ਕਰ ਲਓ ਫੋਨ ਵੀਰ ਜੀ ਨੂੰ, ਪੁੱਛੋ ਕਦੋਂ ਤੱਕ ਆਉਣਾ।
ਚਲੋ ਠੀਕ ਆ।
ਠੀਕ।
ਲਖਬੀਰ, ਕੀ ਕਰ ਗੱਡੀ ਸਾਫ਼ ਕਰਨ ਡਏ ਹੋ?
ਹੈ ਦੀਪ, ਆ ਜਾ।
ਗੱਲ ਸੁਣੋ ਮੇਰੀ।
ਗੱਡੀ ਯਾਰ ਧੋਤੀ ਪਈ ਸੀ ਤੇ ਮੈਂ ਹੁਣ ਘੱਟਾ ਜਿਹਾ ਜੰਮਿਆ ਥੋੜਾ।
ਅੱਛਾ, ਅੱਛਾ।
ਦੱਸੋ।
ਤੇ ਕਚਹਿਰੀ ਦਾ ਕੰਮ ਕਿੱਦਾਂ, ਸਹੀ ਚੱਲਣ ਡਿਆ?
ਕਚਹਿਰੀ ਬਸ ਆ ਹੋ ਹੀ ਗਿਆ ਟਾਈਮ, ਲੱਗਾ ਮੈਂ ਤਿਆਰ ਹੋਣ ਵੇ।
ਠੀਕ ਹੈ, ਠੀਕ ਹੈ। ਮੇਰੀ ਸੁਣੋ ਗੱਲ।
ਦੱਸੋ।
ਵਿਆਹ ਆ ਗਿਆ ਇੱਕ।
ਕਿਹੜਾ ਵਿਆਹ?
ਮਾਸੀ ਦੇ ਮੁੰਡੇ ਦਾ। ਮੇਰੀ ਮਾਸੀ ਨਹੀਂ ਅੰਮ੍ਰਿਤਸਰ?
ਹਾਂ।
ਉਹਨਾਂ ਨੇ ਵਿਆਹ ਰੱਖਤਾ ਹੈ 20 ਤੇ 21 ਦਾ, 20 ਨੂੰ ਸਗਨ ਤੇ 21 ਨੂੰ ਬਰਾਤ।
ਤੇ ਪਹਿਲਾਂ ਮੈਨੂੰ, ਮੇਰੀ ਗੱਲ ਸੁਣੋ, ਪਹਿਲਾਂ ਵੀ ਕਹਿਣ ਡਏ ਸੀ ਅਗਲੇ ਸਾਲ ਕਰਨਾ ਵਾ।
ਯਾਰ, ਉਹ ਤੇ ਕਹਿਣ ਡਏ ਸੀ, ਉਹ ਮਾਸੀ ਤੁਹਾਨੂੰ ਪਤਾ ਠੀਕ ਨਹੀਂ ਰਹਿੰਦੇ ਹੈਗੇ, ਤੇ ਕਹਿੰਦੀ ਚੱਲ ਕਰ ਹੀ ਦਿੰਨੀ ਆ, ਅਗਲੇ ਸਾਲ ਕੁੜੀ ਵਿਆਹ ਦਾਂਗੇ।
ਚੱਲ ਕੋਈ ਗੱਲ ਨਹੀਂ,
ਮੈਂ ਤੇ ਉਹੀ ਕਹਿਣੀ ਸੀ, ਖਰਚਾ ਬੜਾ ਹੋ ਜਾਣਾ ਹੁਣ। ਤੁਹਾਨੂੰ ਪਤਾ ਭੈਣ ਹੈਗੀ ਆ ਤੇ ਸਾਰਾ ਕੁਛ ਕਰਨਾ ਪੈਣਾ, ਆਪ ਵੀ ਕੱਪੜਾ ਲੀੜਾ ਖਰੀਦਣਾ ਪੈਣਾ, ਉਹਨਾਂ ਲਈ ਵੀ ਖਰੀਦਣਾ ਪੈਣਾ। ਚੱਲ ਕੋਈ ਨਹੀਂ, ਹੁਣ ਜਿਹੜੇ ਕਾਰ ਵਿਹਾਰ ਬਣੇ ਉਹ ਕਰਨੇ ਤੇ ਪੈਣੇ ਹੀ ਆ।
ਉਹ ਤੇ ਗੱਲ ਹੈ ਹੀ ਆ, ਹੁਣ ਵੀ ਕਰਨਾ ਵਾ ਤੇ ਅਗਲੇ ਸਾਲ ਵੀ ਤੇ ਕਰਨਾ ਹੀ ਪੈਣਾ ਵਾ।
ਉਹੀ ਨਾ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਮੈਨੂੰ ਫੋਨ ਆਇਆ ਸੀ ਤੇ ਕਾਰਡ ਉਹਨਾਂ ਨੇ ਨਾ ਏਦਾਂ ਹੀ ਆਨਲਾਈਨ ਭੇਜਤਾ ਏ। ਉਹ ਜਿਹੜੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਵੀਡੀਓ ਚੱਲੀਆਂ, ਕਹਿੰਦੇ ਸੀ ਆਇਆ ਨਹੀਂ ਉਹ ਜਾਣਾ, ਕਿਉਂਕਿ 6 ਤਰੀਕ ਤੇ ਅੱਜ ਹੋ ਗਈ ਆ, ਰਹਿ ਸਾਰੇ 10 ਦਿਨ ਗਏ ਆ, 10-12 ਦਿਨ। ਉਹਨਾਂ ਦੇ ਤੇ ਘਰ 12 ਤਰੀਕ ਨੂੰ ਸ਼ੁਰੂ ਹੈ ਵਿਆਹ। ਉਹ ਤੇ ਮੈਨੂੰ ਕਹਿੰਦੀ 12 ਨੂੰ ਆ ਜਾ ਤੇ ਬਾਈ ਨੂੰ ਭੇਜਣਾ। ਮੈਂ ਕਿਹਾ ਜਾਣ ਦੇ ਮਾਸੀ, ਮੈਂ ਤੇ ਇੱਥੇ ਸੈਂਟਰ ਵੀ ਜਾਣਾ ਹੁੰਦਾ।
ਆਹੋ, ਨਹੀਂ ਫਿਰ ਇੱਥੇ ਔਖੇ ਹੋ ਜਾਂਦਾ ਉਹ ਜ਼ਿਆਦਾ।
ਤੇ ਕਹਿੰਦੀ ਚੱਲ ਕੋਈ ਗੱਲ ਨਹੀਂ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ। ਤੇ ਫਿਰ ਮੈਂ ਕਿਹਾ ਚਲੋ ਸਮਾਨ ਅੱਧਾ ਪਿੰਡ ਪਿਆ ਏ, ਹੁਣ ਪਿੰਡ ਜਾਵਾਂਗੇ ਤੇ ਫਿਰ ਲਿਆਵਾਂਗੇ।
ਉਹ ਚੱਲ ਕੋਈ ਗੱਲ ਨਹੀਂ, ਜਿੱਥੇ ਜਾਣਾ ਜਾਣਾ ਹੀ ਪੈਣਾ ਵਾ।
ਨਾਲੇ ਨਾ ਆ ਮੰਮੀ ਹੋਣੀ ਵੇਖ ਲਓ, ਮੈਨੂੰ ਤਾਂ ਪਤਾ ਨਹੀਂ ਸੀ, ਤੁਹਾਨੂੰ ਕਿਤੇ ਮੰਮੀ ਫੋਨ ਕਰਦੇ ਰਹੇ, ਤੁਸੀਂ ਫੋਨ ਚੱਕਿਆ ਹੀ ਨਹੀਂ।
ਉਹ ਯਾਰ ਮੈਨੂੰ ਨਾ, ਮੈਂ ਕੋਰਟ 'ਚ ਹੀ ਉਦੋਂ ਮੈਂ।
ਅੱਛਾ।
ਮੈਨੂੰ ਦੋ ਤਿੰਨ ਵਾਰੀ ਆਇਆ ਫੋਨ। ਤੇ ਉਸ ਟਾਈਮ ਤੇ ਚੁੱਕਿਆ ਨਹੀਂ ਗਿਆ। ਤੇ ਮੈਂ ਬਾਅਦ ਚ ਲਾਉਣ ਡਿਆ ਫੋਨ ਤੇ ਬਾਅਦ ਚ ਫੋਨ ਨਹੀਂ ਲੱਗਾ ਕੋਈ ਵੀ ਉਹਨਾਂ ਦਾ।
ਆਹੋ, ਤੇ ਉਹਨੂੰ ਦੀਦੀ ਨੂੰ ਕੀਤਾ ਸੀ ਉਹਨਾਂ ਨੇ ਫੋਨ।
ਕੀ ਹੋਇਆ?
ਜਿਹੜੇ ਡੈਡੀ ਦੀ ਮਾਸੀ ਦਾ ਉਹ ਕੁੜੀ ਨਹੀਂ ਹੈ, ਯੂਪੀ ਵਾਲੇ ਡੈਡੀ ਦੀ ਮਾਸੀ ਨਹੀਂ ਹੈ ਜਿਹੜੀ?
ਆਹੋ।
ਉਹਨਾਂ ਦੀ ਕੁੜੀ ਦਾ ਵਿਆਹ ਰੱਖਤਾ ਹੈ।
ਅੱਛਾ।
ਤੇ ਹੁਣ ਉਹ ਕਹਿੰਦੇ ਆ ਕਿ ਸੁਖਜਿੰਦਰ ਆਵੇ ਤੇ ਸਾਰੇ ਕੰਮ ਕਰੇ, ਕਿਉਂਕਿ ਮਾਸੀ ਮੰਜੇ ਤੇ ਆ। ਤੇ ਡੈਡੀ ਤੇ ਜ਼ਿਆਦਾ
ਮਾਸੀ ਮੰਜੇ ਤੇ ਆ ਤੇ ਮਾਸੀ ਦੇ ਮੁੰਡੇ ਜਿਹੜੇ ਆ, ਉਹ ਗਏ 2 ਨੰਬਰ ਚ ਬਾਹਰ।
ਆਹੋ।
ਤੇ ਉੱਥੋਂ ਆ ਨਹੀਂ ਸਕਦੇ ਬਾਹਰੋਂ।
ਤਾਂ ਹੀ ਤੇ ਫਿਰ ਹੁਣ ਮੰਮੀ ਕਹਿੰਦੀ ਕਿ ਬਾਰ-ਬਾਰ ਫੋਨ ਕਰਨ ਦੀ ਆ, ਤੇ ਇਹ ਗੱਲ ਏਦਾਂ ਹੈ ਕਿ ਡੈਡੀ ਤੁਹਾਨੂੰ ਪਤਾ ਛੋਟੇ ਹੁੰਦੇ ਮਾਸੀ ਕੋਲ ਜ਼ਿਆਦਾ ਰਹੇ ਆ, ਡੈਡੀ ਦਾ ਪਿਆਰ ਬੜਾ ਉਹਨਾਂ ਨਾਲ। ਤੇ ਹੁਣ ਮੰਮੀ ਹੋਣੀ ਕਹਿੰਦੇ ਕਿ 15-20 ਦਿਨ ਲਈ ਯੂਪੀ ਚੱਲ ਜਾਂਦੇ ਆ, ਫਿਰ ਕੀ ਕਰਨਾ, ਵਿਆਹ ਨਿਬੇੜ ਕੇ ਆਵਾਂਗੇ। ਤੇ ਦੀਦੀ ਕਹਿੰਦੇ ਸੀ ਕਿ ਉਹ ਚਲੇ ਵੀ ਗਏ ਹੋਣੇ ਆ, ਤੁਹਾਨੂੰ ਫੋਨ ਕਰਨ ਦੇ ਤੁਸੀਂ ਚੱਕਿਆ ਨਹੀਂ।
ਉਹ ਮੈਨੂੰ ਫੋਨ ਆਉਂਦਾ ਰਿਹਾ ਕਿਤੇ ਤੇ ਮੈਂ ਕੋਰਟ 'ਚ ਨਹੀਂ ਪਤਾ ਲੱਗਾ।
ਤਾਂ ਹੀ ਫਿਰ ਇਹਨਾਂ ਨੂੰ ਦੱਸਤਾ। ਤੇ ਹੁਣ ਚਾਬੀ ਤੁਸੀਂ ਨਾ, ਤੁਸੀਂ ਏਦਾਂ ਕਰਿਓ, ਚਲੋ ਦੀਦੀ ਨੇ ਤੇ ਜਿਹੜਾ ਸਾਨੂੰ ਦੱਸਿਆ ਦੱਸਿਆ ਹੀ ਆ, ਤੁਸੀਂ ਫੋਨ ਕਰ ਲਿਓ ਮੰਮੀ ਨੂੰ, ਨਹੀਂ ਤਾਂ ਮੰਮੀ ਨੇ ਪਤਾ ਕੀ ਕਹਿਣਾ, ਜੇ ਫੋਨ ਕੀਤਾ ਸੀ ਮਿਸ ਕਾਲਾਂ ਤੇ ਚੜੀਆਂ ਹੀ ਆ, ਉੱਥੇ ਜਾ ਕੇ ਤੇ ਉੱਕਾ ਹੀ ਬਦਲ ਗਿਆ ਮੇਰਾ ਪੁੱਤ।
ਉਹ ਨਹੀਂ, ਮੈਂ ਤੇ ਫੋਨ ਕੀਤਾ ਨਾਲ ਹੋਊਗਾ ਤੇ ਹੁਣ ਦੱਸ ਕੀ ਕਰਨਾ।
ਨਾਲੇ ਕਹਿੰਦੇ ਸੀ, ਮੈਨੂੰ ਵੀ ਉਹਨਾਂ ਨੇ ਕਿਹਾ ਕਿ ਵਿਆਹ ਤੇ ਆਓ, ਤੇ ਮੈਂ ਕਿਹਾ ਨਿਆਣੇ ਨਾਲ ਇੰਨੀ ਦੂਰ ਜਾਇਆ ਨਹੀਂ ਉਹ ਜਾਂਦਾ। ਤੇ ਹੁਣ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਮੈਂ ਦੀਦੀ ਨੂੰ ਕਹਿਣੀ ਸੀ ਕਿ ਫਿਰ ਸਾਡੇ ਤੇ ਵਿਆਹ ਹੈ ਤੇ ਆਪਾਂ ਜਾਈਏ ਫਿਰ ਪਿੰਡ। ਤੇ ਕਹਿੰਦੇ ਕਿ ਪਿੰਡ ਕੀ ਜਾਣਾ ਭਾਬੀ, ਮਾਤਾ ਮੇਰੀ ਤੇ ਆਣੀ ਨਹੀਂ ਹਜੇ। ਤੇ ਆਹ ਜਿਹੜੇ ਗਵਾਂਢੀ ਹੈ ਨਾ, ਇਹ ਹਜੇ 4 ਕੁ ਦਿਨ ਹੋਏ ਆਏ ਨੂੰ, ਹੁਣ ਫੇਰ ਚੱਲ ਗਏ ਕੱਲ ਦੇ ਬੈਗ ਪੈਕ ਕਰਕੇ।
ਤੇ ਬਾਊ ਉਧਰ ਵੀ ਘਰੇ ਫੇਰਾ ਮਾਰਨਾ ਪੈਣਾ ਵਾ।
ਆਹੋ, ਤੇ ਇਹਨਾਂ ਦੇ ਵਿਆਹ ਸੀ। ਤੇ ਉਹ ਫੇਰ ਦੀਦੀ ਕਹਿੰਦੀ ਮੈਂ ਫੇਰ ਇਕੱਲੀ ਰਹਿ ਗਈ। ਮੈਂ ਕਿਹਾ ਚੱਲ ਕੋਈ ਨਹੀਂ, ਮੰਮੀ ਉੱਥੇ ਗਈ ਆ, ਆਪਾਂ ਇੱਥੇ ਰਹਿ ਲਾਂਗੇ, ਸਾਨੂੰ ਕਿਹੜੀ ਗੱਲ ਆ, ਹਨਾ।
ਇੱਥੇ ਭਾਵੇਂ ਆਂਢ ਗੁਆਂਢ ਵਾਲੇ ਗੱਲਾਂ ਕਰਦੇ ਹੋਣ।
ਗੱਲਾਂ ਦਾ ਨਹੀਂ ਮੈਨੂੰ ਯਾਰ, ਆਂਢ ਗੁਆਂਢ
ਕਦੋਂ ਦੇ ਭੈਣ ਆਪਣਾ ਭਾਬੀ ਦੇ ਭਰਾ ਆ ਕੇ ਬੈਠੇ ਆ ਤੇ ਪਤਾ ਨਹੀਂ ਕੀ ਗੱਲ ਆ।
ਹੈਗੇ, ਆਹੀ ਆ, ਉਹ ਹੈ ਨਹੀਂ ਘਰ। ਤੇ ਚੱਲ।
ਚਲ ਬਾਕੀ ਗੱਲਾਂ ਕਰਦੇ ਤੇ ਹੋਣੇ ਹੀ ਆ ਫਿਰ ਵੀ, ਬੰਦਾ ਇੰਨਾ ਚੰਗਾ ਲੱਗਦਾ ਯਾਰ, ਇੰਨਾ ਆਇਆ ਘਰੇ।
ਯਾਰ, ਤੁਹਾਨੂੰ ਪਤਾ ਅੱਜ ਕੱਲ ਮਾਹੌਲ ਨਹੀਂ ਚੰਗਾ। ਜੇ ਆਪਾਂ ਇਹ ਸੋਚਾਂਗੇ ਕਿ ਲੋਕੀ ਕੀ ਕਹਿਣਗੇ ਕਿ ਭਰਾ ਭਰਜਾਈ ਹੈ ਤੇ ਰੱਬ ਦਾ ਵਾਸਤਾ ਕੱਲ ਨੂੰ ਇਦਾਂ ਦੀ ਕੋਈ ਗੱਲ ਹੋ ਜੇ, ਇੱਥੇ ਚੋਰੀ ਹੋ ਜੇ ਜਾਂ ਨਾ ਮਾਂ ਪੁੱਤਾਂ ਨੂੰ ਕੋਈ ਨੁਕਸਾਨ, ਫੇਰ ਵੀ ਤੇ ਕਹਿਣਾ ਹੀ ਹੈ, ਕਾਸ਼ ਆਪਾਂ ਇੱਥੇ ਰਹਿ ਲੈਂਦੇ। ਬੰਦੇ ਦੀ ਜਾਨ ਤੇ ਬਚਦੀ ਜਾਂ ਘਰ ਤੇ ਬਚਦਾ, ਇਹ ਗੱਲ ਹੋ ਜਾਂਦੀ ਨਾ ਬਾਅਦ ਚ। ਚਲੋ ਕੋਈ ਨਹੀਂ, ਮੈਂ ਦੇਖਾਂ ਸੈਂਟਰ ਜਾਣਾ ਤੇ ਤੁਸੀਂ ਮੰਮੀ ਨੂੰ ਫੋਨ ਕਰ ਲਿਓ।
ਚੱਲ ਮੈਂ ਕਰ ਲੈਣਾ ਵਾ, ਇਧਰੋਂ ਵਿਹਲਾ ਹੋ ਕੇ ਮੈਂ ਕਰ ਲੈਣਾ ਫੋਨ।
ਚਲੋ ਠੀਕ ਆ।
ਠੀਕ ਆ।
ਚੱਲ, ਨਵ। ਇਹ ਤੇ ਕੰਮ ਹੋ ਗਿਆ। ਹਾਂਜੀ ਆਂਟੀ, ਆ ਜਾਓ, ਆ ਜਾਓ, ਲੰਘ ਆਓ।
ਘਰੇ ਹੀ ਦੀ ਮੈਂ ਕਿੰਨੇ ਚਿਰ ਦਰਵਾਜ਼ਾ ਮਾਰਨ ਡਈ ਬਾਹਰੋਂ, ਮੈਂ ਕਹਿੰਦੀ ਨਵ ਦੇ ਘਰ ਨਹੀਂ ਆਵਾਜ਼ ਦੇਣ ਦੀ। ਤੇ ਨਵ, ਤੇਰੇ ਭਰਾ ਭਰਜਾਈ ਵੀ ਆਏ ਦੇ ਆ। ਬੜੇ ਦਿਨ ਹੋ ਗਏ ਅੜੀਏ ਆਇਆਂ ਨੂੰ।
ਉਹ ਨਾ ਆਂਟੀ, ਤੁਹਾਨੂੰ ਪਤਾ ਹੀ ਆ, ਮੰਮੀ ਤੇ ਘਰ ਹੈ ਨੀ ਗੇ, ਤੇ ਫਿਰ ਨਿਆਣੇ ਨਾਲ ਮੈਂ ਇਕੱਲੀ, ਤੁਹਾਨੂੰ ਪਤਾ।
ਜੀ?
ਨਾ ਕਿੱਥੇ, ਮਾਸੀ ਜੀ ਹੁਣ ਹਲੇ ਮੈਂ ਕੀਤਾ ਸੀ ਫੋਨ, ਕਹਿੰਦੇ ਸੀਗੇ ਕਿ ਹੋਰ ਟਾਈਮ ਲੱਗ ਜਾਣਾ ਹਲੇ 10 ਦਿਨ। ਤੁਹਾਨੂੰ ਪਤਾ ਪੈਲੀਆਂ 'ਚ ਤੇ ਘਰ ਆ, ਮੈਨੂੰ ਤੇ ਡਰ ਜਿਹਾ ਹੀ ਹੁੰਦਾ ਤੇ ਮੈਂ ਫਿਰ ਉਹਨਾਂ ਨੂੰ ਮੰਮੀ ਨੂੰ ਫੋਨ ਕੀਤਾ, ਮੰਮੀ ਨੂੰ ਪਤਾ ਲੱਗਾ ਤੇ ਉਹਨਾਂ ਨੇ ਇਹਨੂੰ ਘਲਾਤਾ ਕਿ ਕੁੜੀ ਕੱਲੀ ਤੇ ਨਾਲੇ ਨਿਆਣਾ ਵਾ ਤੇ।
ਘਰ ਦਾ ਕਿੱਦਾਂ ਸਰਦਾ ਵਾ?
ਘਰ ਦਾ ਏਦਾਂ ਹੀ ਆ ਆਂਟੀ, ਤੁਹਾਨੂੰ ਪਤਾ ਹੀ ਆ, ਫਿਰ ਸਾਰਨਾ ਪੈਂਦਾ, ਕੀ ਕਰੀਏ ਹੁਣ। ਮੰਮੀ ਨੇ ਅੱਗੇ ਤੋਂ ਹੁਣ ਮਗਰੋਂ ਫਿਰ ਕਰਨਾ ਤੇ ਹੈ ਹੀ ਆ।
ਹਾਂ, ਤੇ ਤੂੰ ਕਹਿੰਦੇ ਪੜ੍ਹੀ ਲਿਖੀ ਬੜੀ ਆ, ਇਹ ਵਿਹਲੇ ਹੀ ਬੜੇ ਦਿਨ ਹੋ ਗਏ ਆਇਆਂ ਨੂੰ, ਇਹਨਾਂ ਕੋਈ ਕੰਮ ਕੁੰਮ ਨਹੀਂ ਕਰਦੇ?
ਨਹੀਂ, ਵਿਹਲੇ ਕਿਉਂ ਆਂਟੀ? ਭਰਾ ਮੇਰਾ ਵਕੀਲ ਆ, ਰੋਜ਼ ਗੁਰਦਾਸਪੁਰ ਉਹਦਾ ਆਪਣਾ ਚੈਂਬਰ, ਉੱਥੇ ਚੱਲ ਜਾਂਦਾ। ਤੇ ਸੁੱਖ ਨਾਲ ਭਾਬੀ ਦਾ ਤੇ ਇੱਧਰ ਅੱਡੇ ਤੇ ਆਪਣੇ ਉੱਧਰ ਸੈਂਟਰ ਆ ਟਿਊਸ਼ਨ ਦਾ। ਤੇ ਅਸੀਂ ਤਾਂ ਹੀ ਹੁਣ ਇੱਥੋਂ, ਪਹਿਲਾਂ ਤੇ ਉੱਥੋਂ ਜਾਂਦੇ ਸੀ, ਹੁਣ ਮੈਂ ਨਾਲ ਚੱਲ ਜਾਂਦੀ ਆ ਤੇ ਚਲੋ ਇੱਥੋਂ ਚੱਲ ਜਾਂਦੇ ਆ। ਉਹਨਾਂ ਨੇ ਆਪਣਾ ਸੈਂਟਰ ਖੋਲ੍ਹਿਆ ਆ ਕਿ ਉੱਥੇ ਨਿਆਣੇ ਪੜ੍ਹਾਉਂਦੇ ਆ।
ਰੋਜ਼ ਸਕੂਟਰੀ ਤੇ ਜਾਂਦੀਆਂ, ਮੈਂ ਕਿਹਾ ਪਤਾ ਨਹੀਂ ਕਿੱਥੇ ਜਾਂਦੀਆਂ ਨੇ, ਮੈਂ ਵੇਖਦੀ ਰਹਿੰਦੀ ਰੋਜ਼। ਇਹ ਰੋਜ਼ ਦੋਵੇਂ ਜਣੇ ਸਕੂਟਰੀ ਤੇ ਜਾਂਦੀਆਂ ਨੇ।
ਜਾਣਾ ਕਿੱਥੇ ਆ ਜਾ ਕੇ ਆਂਟੀ, ਸੈਂਟਰ ਹੀ ਜਾਈਦਾ ਆ ਕਿ ਚੱਲ ਉਹ ਵੀ ਕੱਲੇ, ਫਿਰ ਤੁਹਾਨੂੰ ਪਤਾ ਇੱਧਰ ਦੇ ਰਾਵਾਂ ਦਾ ਇੰਨਾ ਨਹੀਂ ਉਹਨਾਂ ਨੂੰ ਕਿ ਭੇਤ, ਕਿ ਡਰ ਜਿਹਾ ਹੀ ਹੁੰਦਾ। ਫਿਰ ਉਹ ਵੀਰ ਜੀ ਕਹਿੰਦੇ ਚੱਲ ਇਕੱਠੀਆਂ ਚੱਲ ਜਿਆ ਕਰੋ, ਟਾਈਮ ਪਾਸ ਹੋ ਜਾਂਦਾ ਨਾਲੇ।
ਅੱਛਾ, ਅੱਛਾ।
ਫਿਰ
ਭੈਣ ਜੀ ਤੇ ਚੰਗੀ ਜਾ ਕੇ ਬਹਿ ਰਹਿੰਦੀ ਆ, ਜਿੱਥੇ ਜਾਂਦੀ ਬਹਿ ਜਾਂਦੀ ਆ।
ਤੇ ਕੀ ਕਰੀਏ ਆਂਟੀ, ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਜੇ। ਹੁਣ ਤੁਹਾਨੂੰ ਪਤਾ ਮੰਮੀ ਤੇ ਜਿਹੜੇ ਗਏ ਗਏ, ਗਵਾਂਢੀ ਵੀ ਕਿਹੜਾ ਘਰ ਟਿਕਦੇ ਆ, ਕਦੀ ਕਿਤੇ ਜਾਣਾ, ਕਦੀ ਕਿਤੇ। ਹੁਣ ਕੱਲ ਆਏ ਜੇ ਸ਼ਾਮੀਂ, ਤੇ ਮੈਂ ਕਹਿਣ ਡਈ, ਮੈਂ ਕਿਹਾ ਹੁਣ ਰਹੋਗੇ? ਅਹੇ ਨਹੀਂ, ਪਤਾ ਨਹੀਂ ਹੁਣ ਕਿਹਦਾ ਕਹਿਣ ਡੇ, ਕੌਣ ਨਹੀਂ ਠੀਕ। ਤੇ ਇੱਕ ਸਾਨੂੰ ਥੋੜਾ ਜਿਹਾ ਵਿਆਹ ਵਾ ਚੱਕਰ, ਅਸੀਂ ਹੁਣ ਹਫ਼ਤਾ ਉੱਥੇ ਜਾਣਾ।
ਅੱਛਾ, ਅੱਛਾ।
ਹੁਣ ਫਿਰ ਇਹ ਵੀ ਬੰਦ, ਨਾ ਕੋਈ ਸਿਆਣਾ ਹੋਵੇ ਤੇ ਫਿਰ ਕੱਲਾ ਬੰਦਾ ਕੀ ਕਰੇ, ਤੁਸੀਂ ਜਾਣਦੇ ਜੇ।
ਹਾਂ, ਇਹ ਤਾਂ ਹੈ ਵਾ। ਮੁੰਡਾ ਜਾਂਦਾ ਸਕੂਲੇ?
ਹਾਂਜੀ, ਸ਼ਹਿਰ ਤੇ ਚੱਲ ਜਾਂਦਾ ਰੋਜ਼ ਸਕੂਲ, ਫਿਰ ਤਾਂ ਫਿਰ ਮੈਂ ਮਗਰੋਂ ਕੱਲੀ ਹੁੰਨੀ ਆ। ਤੇ ਹੁਣ ਵਾਹਵਾ ਆਏ ਆ ਮਾਮਾ ਮਾਮੀ ਉਹਦੇ, ਉਹਨਾਂ ਨਾਲ ਆਹਰੇ ਲੱਗਾ ਰਹਿੰਦਾ ਆ।
ਅੱਛਾ।
ਤੇ ਨਹੀਂ ਤੇ ਤੁਹਾਨੂੰ ਪਤਾ ਇਹ ਤੇ ਓਦਾਂ ਹੀ ਦਾਦੀ ਦੇ ਮਗਰ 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 ਇਹਨੇ ਫਿਰਨਾ, ਇਹਨੇ ਤੇ ਮੈਨੂੰ ਤੰਗ ਹੀ ਬੜਾ ਕਰਨਾ। ਤੇ ਨਾਨਕੇ ਜਾਇਆ ਨਾ ਆਂਟੀ, ਪੇਕੇ ਜਾਇਆ, ਘਰ ਬੰਦ ਕਰਕੇ ਬਾਹਰੋਂ ਬਾਹਰ ਇੰਨੇ ਦਿਨ ਸਰਦਾ ਨਹੀਂ ਜੇ।
ਸਰਦਾ, ਬੜਾ ਮਾਹੌਲ ਖਰਾਬ ਆ। ਘਰ ਨਾ ਖੁੱਲ੍ਹਾ ਛੱਡ ਕੇ ਜਾਇਆ ਕਰੋ ਕਿਤੇ।
ਤੁਹਾਨੂੰ ਪਤਾ ਹੀ ਆ ਪਿੱਛੇ ਜਿਹੇ ਕਿੱਦਾਂ ਲੁੱਟ ਖਸੁੱਟ ਹੋਣ ਡਈ ਸੀ।
ਬੜੀ ਹੋਣ ਡਈ ਆ।
ਆਹੋ, ਤੇ ਉਹੀ ਮਾਹੌਲ ਤੋਂ ਡਰਦੇ ਆ ਨਾ। ਫਿਰ ਮੰਮੀ ਨੇ ਵੀਰ ਤੇ ਭਾਬੀ ਨੂੰ ਘੱਲਤਾ। ਮੈਂ ਕਿਹਾ ਘੱਲ ਦੋ ਕਿ ਚੱਲ ਉੱਥੇ ਉਹ ਕਹਿੰਦੇ ਅਸੀਂ ਦੋਵੇਂ ਜੀ ਹੈਗੇ ਆ, ਡੈਡੀ ਤੇਰਾ ਵੀ ਹੈਗਾ ਆ।
ਹਾਂਜੀ।
ਤੇ ਲਾਗੇ ਓਦਾਂ ਵੀ ਘਰ ਚਲੋ ਇੱਧਰ ਉੱਧਰ ਕਿ ਤੁਰਦੇ ਫਿਰਦੇ ਰਹਿੰਦੇ ਆ ਪਿੰਡਾਂ 'ਚ, ਤੇ ਆਂਹਦੇ ਬਾਹਰ ਬਾਹਰ ਆ, ਤੇ ਚੱਲ ਤੂੰ ਕੱਲੀ ਨਾ ਰਹਿ, ਤੇ ਚੱਲ ਘੱਲ ਦਿੰਦੇ। ਮੈਂ ਕਿਹਾ ਘੱਲ ਦੋ। ਹੁਣ ਤੇ ਓਦਾਂ ਕਹਿਣ ਡੇ ਸੀ ਕਿ ਅਸੀਂ ਜਾਣਾ ਆ, ਮੈਂ ਕਿਹਾ ਹੁਣ ਆ ਲੈਣ ਦੋ ਮੰਮੀ ਨੂੰ ਤੇ ਫੇਰ ਹੀ ਜਾਇਓ, ਏਦਾਂ ਨਾ ਜਾਇਓ ਵੀ।
ਅੱਛਾ, ਆਏ ਨੇ ਤੇ ਮੰਮੀ?
ਮੰਮੀ ਹੁਣ ਵੇਖੋ ਕਿੱਦਣ ਆਉਂਦੇ, ਤੁਹਾਨੂੰ ਪਤਾ ਮਰਜ਼ੀ ਨਾਲ ਆਉਣਾ, ਮਰਜ਼ੀ ਨਾਲ ਜਾਣਾ, ਬੰਦਾ ਕਹਿ ਵੀ ਸਕਦਾ ਨਹੀਂ। ਹੁਣ ਇਹ ਵੀ ਬਾਹਰ ਨੇ ਤੇ ਫਿਰ ਕੀ ਕਵਾਂ ਮੈਂ ਵੀ ਹੁਣ।
ਠੀਕ ਹੈ।
ਚਲੋ ਬਹਿ ਜਾਓ, ਮੈਂ ਇੱਕ ਚਾਹ ਪਾਣੀ ਲਿਆਉਣੀ ਆ।
ਕੋਈ ਨੀ, ਕੋਈ ਨੀ, ਚਾਹ ਪੀ ਕੇ ਫੇਰ ਆਈ। ਮੈਂ ਵੇਖਾਂ ਸਹੀ, ਮੈਂ ਬਾਹਰੋਂ ਆਵਾਜ਼ਾਂ ਮਾਰਨ ਡਈ ਆਂ, ਮੈਂ ਖਲੋ ਕੇ ਮੈਂ ਕਿਹਾ, ਹੈਂ, ਵਹੁਟੀ ਕਿੱਥੇ, ਵਹੁਟੀ ਕਿੱਥੇ ਚਲ ਗਈ ਆ? ਤੇ ਉਹ ਉਹ ਪਤਾ ਨੀ ਅੰਦਰ ਆ ਕੇ ਦਰਵਾਜ਼ਾ ਖੜਕਾਇਆ ਫੇਰ ਮੈਂ।
ਅੱਛਾ, ਅੱਛਾ। ਚੱਲ ਕੋਈ ਨੀ, ਤੁਹਾਡਾ ਆਪਣਾ ਘਰ ਆ, ਕੋਈ ਗੱਲ ਨੀ। ਮੈਂ ਅੱਗੇ ਕਹਿਣ ਡਈ, ਮੈਂ ਕਿਹਾ ਆਂਟੀ ਦੀ ਆਵਾਜ਼ ਲੱਗਣ ਡਏ।
ਬਾਹਰੋਂ ਆਵਾਜ਼ਾਂ ਮਾਰਨ ਡਈ।
ਅੱਛਾ, ਚੱਲ ਆ ਜਾਓ ਫੇਰ ਉੱਧਰ, ਕੋਈ ਨੀ, ਮੈਂ ਬਹੁਤ ਚਾਹ ਪਾਣੀ ਲਿਆਉਣੀ। ਸੂਹਾ ਲੈਣ ਆਈ ਆ। ਹੈਂ, ਮੇਰੇ ਭਰਾ ਭਰਜਾਈ ਆ ਕੇ ਬੈਠੇ ਆ ਤੇ ਬੈਠੇ ਤੇ ਮੇਰੇ ਘਰ। ਤੇਰੇ ਕੋਲ ਢਿੱਡ 'ਚ ਪੀੜ ਹੁੰਦੀ ਇੰਨੀ। ਇਹਨਾਂ ਨੂੰ, ਇਹਨਾਂ ਲੋਕਾਂ ਨੂੰ ਵੀ ਸਵਾਦ ਚਾਹੀਦੇ ਬਸ। ਤਾਕਾ ਚਾਕੀ ਆ, ਕਿਹਦੇ ਘਰ 'ਚ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਹਾਲ ਹੀ ਬੁਰੇ ਆ ਕਿਤੇ। ਦੱਸ, ਵਿਹਲੇ ਰਹਿਣ, ਖਾਣ ਪੀਣ, ਜੋ ਮਰਜ਼ੀ ਕਰਨ ਆਪਣੇ ਘਰ, ਤੇ ਕੋਈ ਲੈ ਕੇ ਖਾਣ ਡਏ ਆ। ਕੋਈ ਹਾਲ ਨਹੀਂ ਲੋਕਾਂ ਦਾ ਵੀ ਕਿਤੇ, ਮੈਂ ਕਹਿੰਦੀ ਬੁਰੇ ਹਾਲ ਆ।